ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਜੀ ਧਰਤੀ ਨੂੰ ਭਾਗ ਲੱਗ ਗਏ, ਜੀ ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਗੁਰਮੁਖ ਢੂੰਡ ਢੂੰਡੇਂਦਿਆ, ਗੁਰਮੁਖ ਢੂੰਡ ਢੂੰਡੇਂਦਿਆ, ਗੁਰਮੁਖ ਢੂੰਡ ਢੂੰਡੇਂਦਿਆ, ਗੁਰਮੁਖ ਢੂੰਡ ਢੂੰਡੇਂਦਿਆ, ਹਰ ਸਜਣ ਲਾਧਾ ਰਾਮ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਕੰਚਨ ਕਾਇਆ ਕੋਟ ਗੜ, ਕੰਚਨ ਕਾਇਆ ਕੋਟ ਗੜ, ਕੰਚਨ ਕਾਇਆ ਕੋਟ ਗੜ, ਕੰਚਨ ਕਾਇਆ ਕੋਟ ਗੜ, ਵਿੱਚ ਹਰ ਹਰ ਸੀਧਾ ਰਾਮ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ। ਮੇਰਾ ਮਨ ਤਨ ਵੀਧਾ ਰਾਮ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ।
ਤੁਰ ਭਾਗ ਵੱਡੇ ਹਰ ਪਾਇਆ, ਤੁਰ ਭਾਗ ਵੱਡੇ ਹਰ ਪਾਇਆ। ਤੁਰ ਭਾਗ ਵੱਡੇ ਹਰ ਪਾਇਆ, ਤੁਰ ਭਾਗ ਵੱਡੇ ਹਰ ਪਾਇਆ। ਨਾਨਕ ਰਸ ਗੋਦਾ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗ ਗਏ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਤੁਰ ਭਾਗ ਵੱਡੇ ਹਰ ਪਾਇਆ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਗੁਰੂ ਤੇ ਗੁਰਾਂ ਦੀ ਸੰਗਤ, ਧਰਤੀ ਨੂੰ ਭਾਗ ਲੱਗ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।